ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਜੈਤੋ ਪੈ ਜਾਂਦੀ ਹੈ ਦੋਸਤੋ ਇਸ ਪਿੰਡ ਨੂੰ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਅੱਜ ਦੋਸਤੋ ਪਹਿਲਣ ਝੋਟੀ ਗੱਭਣ ਪ੍ਰੋਪਰ ਰਿਕਾਰਡ ਦੇ ਨਾਲ ਆ ਦੋਸਤੋ ਵਿਕਾਊ ਕੀਤੀ ਹੈ ਬਾਈ ਨੇ। ਤੇ ਖੇਤੀਬਾੜੀ ਦਾ ਕੰਮ ਆ ਦੋਸਤੋ, ਘਰੇਲੂ ਪਸ਼ੂ ਆ ਬਾਈ ਕੋਲੇ। ਅੱਜ ਉਹਨਾਂ ਚੋਂ ਦੋਸਤੋ ਇੱਕ ਪਹਿਲਣ ਝੋਟੀ ਤਿਆਰ ਹੋਈ ਹੈ ਬਾਈ ਕੋਲੇ, ਉਹ ਬਾਈ ਨੇ ਸੇਲ ਕਰਨੀ ਹੈ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਬਾਈ ਜੀ, ਸਰ।
ਠੀਕ ਆ। ਨਾਂ ਦੱਸਿਓ ਭਰਾ।
ਬਾਈ ਨਾਮ ਲਵਪ੍ਰੀਤ ਸਿੰਘ, ਪਿੰਡ
ਲਵਪ੍ਰੀਤ ਸਿੰਘ, ਠੀਕ ਆ। ਤੇ ਬਾਈ ਆਪਣਾ ਨੰਬਰ ਵੀ ਦੱਸ ਦਿਓ।
ਉਨਾਸੀ ਸੱਤ ਉਨਤਾਲੀ ਇਕਾਨਵੇਂ ਨੌ ਪੰਤਾਲੀ, ਇਕਾਨਵੇਂ ਨੌ ਪੰਤਾਲੀ।
ਉਨਾਸੀ ਸੱਤ ਉਨਤਾਲੀ ਇਕਾਨਵੇਂ ਨੌ ਪੰਤਾਲੀ, ਠੀਕ ਆ। ਤੇ ਬਾਈ ਝੋਟੀ ਫਿਰ ਆਪਣੇ ਘਰ ਦੀ ਆ?
ਹਾਂਜੀ ਵੀਰ ਜੀ, ਇਹ ਘਰ ਦੀ ਬਰੀਡ ਆ ਆਪਣੀ, ਜਮਾਂ ਘਰ ਦੀ ਘਰ ਦੀ ਜੰਪ ਵਾਲਾ।
ਠੀਕ ਆ, ਘਰ ਦੀ ਜੰਪ ਵਾਲਾ।
ਮਗਰ ਇਹਦੀ ਨਾਨੀ ਪੜਨਾਨੀ ਵੀ ਆਪਣੇ ਘਰ ਦੀ ਹੋਈ ਆ।
ਠੀਕ ਆ, ਰਵਾ ਹੀ ਜਾਣੀ ਕਿ ਆਪਣੇ ਕੋਲੇ ਘਰ ਦਾ।
ਭਰਾ ਬਾਈ ਆਪਣੇ ਘਰ ਦਾ। ਹਾਂਜੀ,
ਠੀਕ ਆ। ਤੇ ਬਾਈ ਪਹਿਲਾ ਸੂਆ ਹੀ ਸੂੰਦੀ ਆ ਫਿਰ?
ਪਹਿਲਾ ਸੂਆ ਝੋਟੀ ਆ ਵੀਰ ਜੀ, ਤਿੰਨ ਸਾਲ ਤੋਂ ਹਜੇ ਦੋ ਮਹੀਨੇ ਘੱਟ ਆ ਉਮਰ ਇਹਦੀ।
ਤਿੰਨ ਸਾਲ ਤੋਂ ਦੋ ਮਹੀਨੇ ਘੱਟ ਆ, ਜਾਣੀ ਕਿ ਦੋਂਦੀ ਹੋ ਗਈ ਹੋਊਗੀ।
ਹਾਂਜੀ, ਦੋ
ਠੀਕ ਆ। ਬਾਈ ਤੁਸੀਂ ਦੱਸਦੇ ਸੀ ਵੀ ਸੀਮਣਾ ਦਾ ਪ੍ਰੋਪਰ ਰਿਕਾਰਡ ਆਪਣੇ?
ਆ ਪ੍ਰੋਪਰ ਰਿਕਾਰਡ ਆ ਬਾਈ ਜੀ ਆਪਣੇ ਕੋਲ। ਇਹ ਆਪ ਹੈਗੀ ਆ ਸੀਆਰਪੀ ਹਿਸਾਰ ਦਾ ਸੀਮਣਾ ਭਾਰਤ ਬੁੱਲ ਉਹਦੀ ਆ, ਤੇ ਆਪ ਇਹ ਗੱਭਣ ਹੁਣ ਇਸ ਵਕਤ ਹੈਗੀ ਆ।
ਠੀਕ ਠੀਕ ਆ।
ਹਿਸਾਰ ਦਾ ਐਚ ਐਲ ਬੀ ਦਾ ਸੀਮਨ ਸੀਗਾ ਸੱਤਰ ਪੰਜ ਸਤੱਤਰ, ਸੱਤਰ ਪੰਜ ਸਤੱਤਰ।
ਕਿਹੜੇ ਤੋਂ?
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਸੀਮਨ ਬਕਾਇਦਾ ਹੈਗੇ ਆ, ਇਹ ਦੇਖਣਾ ਚਾਹੁੰਦੇ ਤਾਂ।
ਲਓ ਵੀ ਸੱਜਣੋ, ਅੱਖਰ ਬਾਹਲੇ ਬਰੀਕ ਹੋਣਗੇ, ਪ੍ਰੋਪਰ ਰਿਕਾਰਡ ਆ ਦੋਸਤੋ ਜਿਹੜਾ ਸੀਮਨ ਲੱਗਿਆ।
ਹਾਂਜੀ,
ਬਾਕੀ ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ ਆ। ਵੇਖ ਸਕਦੇ ਆ ਦੋਵੇਂ ਸੀਮਨ ਆ ਦੋਸਤੋ, ਜਿਹੜੇ ਸੀਮਨ ਦੀ ਇਹ ਆਪ ਆ ਤੇ ਜਿਹੜਾ ਅੱਗੇ ਦੋਸਤੋ ਲੱਗਿਆ। ਟਰਾਈ ਤੁਸੀਂ ਇੱਥੇ ਆ ਕੇ ਕਰ ਸਕਦੇ ਆ। ਤੇ ਬਾਈ ਮਦਰ ਰਿਕਾਰਡ ਕੀ ਰਿਹਾ ਇਹਦਾ?
ਮਦਰ ਰਿਕਾਰਡ ਵੀਰ ਜੀ ਤੇਰਾਂ ਤੋਂ ਚੌਦਾਂ ਲੀਟਰ ਬਾਈ।
ਤੇਰਾਂ ਚੌਦਾਂ ਲੀਟਰ, ਠੀਕ ਆ।
ਹਾਂਜੀ
ਤੇ ਇਹਦਾ ਕੀ ਅਨੁਮਾਨ ਆ ਬਾਈ, ਕਿੰਨੇ ਸੂਏ ਪਹਿਲੇ ਸੂਏ ਆ ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਬਾਈ ਜੀ, ਉਮੀਦ ਤਾਂ ਵੱਧ ਕੇ ਆ ਵੀ ਮਾਂ ਨਾਲੋਂ ਆਪਦੇ ਨਾਲ ਵੀ ਵੱਧ ਕੇ ਕਰੂਗੀ, ਪਰ ਉਹਨਾਂ ਤਾਂ ਕਰੂ ਕਰੂਗੀ ਜਿਹੜੇ ਹਿਸਾਬ ਨਾਲ ਵੀ ਆਪਣਾ ਅੱਗੇ ਦੀ ਅੱਗੇ ਕੁਆਲਿਟੀ ਸੁਧਾਰ ਰਹੇ ਆ।
ਠੀਕ ਹੈ, ਠੀਕ ਹੈ, ਹੂੰ ਠੀਕ ਹੈ। ਲਓ ਵੀ ਸੱਜਣੋ, ਨਾਰਮਲ ਮੱਝਾਂ ਦੇ ਚੰਗੇ ਸੀਮਨ ਲਵਾਏ ਆ, ਅੱਗੇ ਦੁੱਧ ਉਮੀਦ ਆ ਵੀ ਵੱਧਦਾ ਹੀ ਰਹਿੰਦਾ। ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰ ਬਸ ਪੰਜ ਕੁ ਦਿਨ ਰਹਿੰਦੇ ਇਹਦੇ ਡੇਟ ਦੇ ਹਿਸਾਬ ਨਾਲ।
ਪੰਜ ਕੁ ਦਿਨ ਰਹਿੰਦੇ ਆ, ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਪੰਜ ਚਾਰ ਦਿਨ ਰਹਿੰਦੇ ਆ ਬਾਈਆਂ ਦਾ। ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਥੋੜਾ ਜਿਹਾ ਪਿੱਛੇ ਨੂੰ ਹੋ ਕੇ ਮੁੜਿਆ ਤੇ ਜੈਡ ਬਲੈਕ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ।
ਬਹੁਤ ਸੰਭਾਈ ਹੈ ਦੋਸਤੋ, ਬਾਈ ਦੀ ਪ੍ਰੋਪਰ ਰਿਕਾਰਡ ਆ, ਵੇਖ ਸਕਦੇ ਆ। ਹਜੇ ਪੰਜ ਚਾਰ ਦਿਨ ਦੋਸਤੋ ਪਏ ਆ ਇਹਦੇ, ਵੇਖ ਸਕਦੇ ਆ। ਸੋਹਣਾ ਦੋਸਤੋ ਹਵਾਨਾ ਤੇ ਥਣਾ ਦਾ ਸਾਈਜ਼ ਗੈਪ ਦੋਸਤੋ ਤੁਹਾਨੂੰ ਦੋਵੇਂ ਪਾਸੇ ਤੋਂ ਵਿਖਾ ਦਿੰਦੇ ਆ, ਵੇਖ ਸਕਦੇ ਆ ਦੋਸਤੋ। ਸਾਫ ਸੁਥਰਾ ਦੋਸਤੋ ਹਵਾਨਾ ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਦੋਸਤੋ ਅਨੁਮਾਨ ਤੁਹਾਨੂੰ ਲਵਾ ਦੇਣਾ। ਢਿੱਲ ਵੇਖ ਸਕਦੇ ਆ ਦੋਸਤੋ, ਹਜੇ ਕਾਫੀ ਪਈ ਆ, ਵੇਖ ਸਕਦੇ ਆ ਦੋਸਤੋ। ਦੋਵੇਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦੇ। ਤੇ ਇੱਥੇ ਆ ਕੇ ਦੋਸਤੋ ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਲਿਓ ਜੀ। ਨੰਬਰ ਜਿਹੜਾ ਦੋਸਤੋ ਆਪਾਂ ਸਕਰੀਨ ਤੇ ਚਲਾ ਦੇਣਾ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਤੋਰ ਕੇ ਬਾਈ। ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਅਨੁਮਾਨ ਲਾ ਲੈਣਾ, ਹਵਾਨੇ ਦੀ ਹੋਰ ਵੀ ਤਿਆਰੀ ਦਾ ਪਤਾ ਲੱਗ ਜਾਣਾ ਤੁਹਾਨੂੰ। ਸੋਹਣੀ ਦੋਸਤੋ ਰਾਜੀ ਪਲੀ ਝੋਟੀ ਆ, ਪਹਿਲਾ ਸੂਆ ਦੋਸਤੋ ਸੂੰਦੀ ਆ, ਦੇਖ ਸਕਦੇ ਆ। ਮੋੜ ਲਾ ਬਈ। ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਘਰ ਦੇ ਹੀ ਪਸ਼ੂ ਆ ਤੇ ਰਿਕਾਰਡ ਵੀ ਦੋਸਤੋ ਪ੍ਰੋਪਰ ਸਾਰਾ ਬਾਈ ਨੇ ਸਾਂਭ ਕੇ ਰੱਖਿਆ ਹੋਇਆ। ਹਾਂਜੀ ਬਾਈ, ਫਿਰ ਕੀ ਮੁੱਲ ਕਰਾਂਗੇ?
ਮੁੱਲ ਬਾਈ ਜੀ ਇਹਦਾ ਇੱਕ ਲੱਖ ਬੱਤੀ ਹਜ਼ਾਰ ਜੀ।
ਇੱਕ ਲੱਖ ਬੱਤੀ ਹਜ਼ਾਰ, ਮਾਨਤਾਨ ਹੋ ਜੂ ਬਾਈ? ਮਾ ਲਓ ਵੀ ਸੱਜਣੋ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਮੰਗੀ ਆ।
ਮਾਨਦਾਨ ਹੋ ਜੂਗਾ ਜੀ ਮੌਕੇ ਤੇ ਮਾਨਦਾਨ ਕਰਾਂਗੇ।
ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਚਾਹੀਦੀ ਹੈ ਤੁਸੀਂ ਬਾਈ ਨਾਲ ਕਾਲ ਕਰ ਲਿਓ ਜੀ, ਸੌਦਾ ਕਰ ਲਿਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।